Samana ਬਸ ਸਟੈਂਡ ਦੇ ਵਿੱਚ ਨਰਵਾਣਾ ਤੋਂ ਪਟਿਆਲਾ ਜਾ ਰਹੀ ਬੱਸ ਦੇ ਵਿੱਚ ਸਮਾਣਾ ਦੇ ਬਸ ਸਟੈਂਡ ਦੇ ਵਿੱਚ ਬੱਸ ਪਹੁੰਚੀ ਤਾਂ ਜਿਹੜਾ ਕੰਡਕਟਰ ਸੁਖਜਿੰਦਰ ਨਾਲ ਕੋਈ ਤਕਰਾਰ ਹੋਈ ਹੈ। ਉਸ ਦਾ ਕਹਿਣਾ ਹੈ ਕੰਡਕਟਰ ਦਾ ਕਿ ਮੈਂ ਇੱਥੇ ਪਾਰਸਲ ਰੱਖਿਆ ਤਾਂ ਡਰਾਈਵਰ ਨੇ ਲੁਕੋ ਲਿਆ, ਕੀ ਗੱਲ ਹੋਈ ਹੈ ਇਹ ਨਹੀਂ ਪਤਾ, ਲੇਕਿਨ ਉਸ ਦਾ ਕਹਿਣਾ ਹੈ ਉਸ ਦੇ ਨਾਲ ਉਸ ਦੇ ਬਾਅਦ ਬੱਸ ਅੱਡੇ ਦੇ ਵਿੱਚ ਉਹਦੇ ਨਾਲ ਮਾਰਪੀਟ ਕੀਤੀ ਗਈ। ਇਹ ਦੋਸ਼ ਸੁਖਜਿੰਦਰ ਸਿੰਘ ਵੱਲੋਂ ਡਰਾਈਵਰ ਦੇ ਲਾਏ ਗਏ ਹੈ। ਡਰਾਈਵਰ ਨਾਲ ਜਦ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਫਿਰ ਉਸਨੇ ਦੱਸਿਆ, ਡਰਾਈਵਰ ਨੇ ਜਿਹੜਾ ਬੱਸ ਦੇ ਵਿੱਚ ਸੀ, ਉਹਨੇ ਕਿਹਾ ਕਿ ਕੰਡਕਟਰ ਨੂੰ ਮੈਨੂੰ ਨਾ ਤਾਂ ਕਨੈਕਟ ਪਾਰਸਲ ਬਾਰੇ ਦੱਸਿਆ ਉੱਥੇ ਹੀ ਪਾਰਸਲ ਰੱਖਿਆ, ਫਿਰ ਤਾਂ ਮੈਂ ਧਿਆਨ ਰੱਖਦਾ, ਦੂਜਾ ਨਾ ਮੈਂ ਪਾਰਸਲ ਚੱਕਿਆ ਔਰ ਸਵਾਰੀਆਂ ਦੇ ਵਿੱਚ ਜਿਹੜੇ ਬੱਸ ਦੇ ਵਿੱਚ ਅੱਡੇ 'ਚ ਸਵਾਰੀਆਂ ਸੀ ਉਹਦੇ ਸਾਹਮਣੇ ਇਹਨੇ ਮੈਨੂੰ ਚੰਗੇ ਮਾੜੇ ਸ਼ਬਦ ਕਹੇ ਔਰ ਉਸਕੇ ਬਾਅਦ ਕੁਝ ਬੰਦੇ ਹੋਰ ਆ ਗਏ ਜਿਨ੍ਹਾਂ ਨੇ ਮੈਨੂੰ ਫੜ ਲਿਆ ਤੇ ਇਹ ਫਿਰ ਉਸ ਕਰਕੇ ਮੈਂ ਆਪਣੇ ਬਚਾਅ ਵਿੱਚ ਸਾਡੀ ਆਪਸ ਦੇ ਵਿੱਚ ਲੜਾਈ ਹੋਈ ਹੈ। ਲੇਕਿਨ ਕੰਡਕਟਰ ਦਾ ਕਹਿਣਾ ਹੈ ਕਿ ਇਹਨੇ ਮੇਰੇ ਰਾੜ ਮਾਰੀ ਹੈ ਔਰ ਉਸ ਨੂੰ ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ਕੰਡਕਟਰ ਨੂੰ ਦਾਖਲ ਕੀਤਾ ਗਿਆ। ਸਾਰੇ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ।
ਮੇਰਾ ਸੁਖਜਿੰਦਰ ਸਿੰਘ ਜੀ, ਮੈਂ ਪਟਿਆਲੇ ਤੋਂ ਨਰਵਾਣੇ ਤੋਂ ਪਟਿਆਲਾ ਚੱਲਦਾ ਜੀ। ਤੇ ਜੀ ਕੱਲ੍ਹ ਵੀ ਇਹ ਡਰਾਈਵਰ ਮੇਰੇ ਨਾਲ ਪਹਿਲਾਂ ਉਲਝਿਆ ਜੀ। ਮੈਂ MSI ਸਾਹਿਬ ਨੂੰ ਦੱਸਿਆ ਵੀ ਇੱਦਾਂ ਕਰਕੇ ਮੈਨੂੰ ਪੁੱਠਾ ਸਿੱਧਾ ਬੋਲਿਆ ਜੀ। ਚਲੋ ਉਹਨਾਂ ਨੇ ਕਿਹਾ ਵੀ ਜੇ ਬਾਈ ਚਾਂਸ ਤੈਨੂੰ ਕੱਲ੍ਹ ਨੂੰ ਕੁਝ ਕਹੂਗਾ ਤਾਂ ਸਾਡੇ ਕੋਲ ਫੇਰ ਆਈ ਜੀ। ਅੱਜ ਸਵੇਰੇ ਨਰਵਾਣੇ ਤੋਂ ਜੀ ਮੇਰੇ ਨਾਲ ਇੱਕ ਪਾਰਸਲ ਦਿੱਤਾ ਗਿਆ ਸੀ, ਉਹਦੀ ਮੈਂ ਟਿਕਟ ਕੱਟੀ ਜੀ 55 ਰੁਪਏ ਦੀ ਜੀ, ਤੇ ਮੈਂ ਮੂਹਰੇ ਫਰੰਟ 'ਤੇ ਰੱਖਤਾ ਜੀ। ਤਾਂ ਇਹ ਡਰਾਈਵਰ ਨੇ ਜਾਣ ਬੁੱਝ ਕੇ ਪਤਾ ਨਹੀਂ ਪਾਰਸਲ ਕਿਤੇ ਡੇਗਤਾ ਜਾਂ ਲੁਕੋਤਾ ਜੀ। ਜਦੋਂ ਦੂਜਾ ਬੰਦਾ ਸਮਾਣੇ ਲੈਣ ਆਇਆ ਜੀ, ਮੈਨੂੰ ਕਿਹਾ ਵੀ ਮੇਰਾ ਪਾਰਸਲ ਦੇ ਕਿੱਥੇ ਆ। ਮੂਹਰੇ ਮੈਂ ਦੇਖਿਆ ਪਾਰਸਲ ਹੈ ਨਹੀਂ ਸੀਗਾ ਜੀ। ਮੈਨੂੰ ਕਿਹਾ ਜੀ ਮੇਰਾ ਪਾਰਸਲ ਕਿੱਥੇ ਰੱਖਿਆ ਜਿਹੜਾ ਮੂਹਰੇ ਪਿਆ ਸੀਗਾ? ਇਹ ਕਹਿੰਦਾ ਮੈਨੂੰ ਨਹੀਂ ਪਤਾ। ਮੈਂ ਕਿਹਾ ਜਿਹੜਾ ਲੁਕੋਇਆ ਮੇਰਾ ਪਾਰਸਲ ਦੇ। ਤੇ ਇਹਦੇ ਮੂੰਹ 'ਚ ਡਿੱਗ ਨਿਕਲ ਗਿਆ ਜੀ। ਕਹਿੰਦਾ ਜਿੱਥੇ ਡਿੱਗ ਗਿਆ ਚੱਕ ਲਾ ਉੱਥੋਂ। ਮੈਂ ਕਿਹਾ ਤੈਨੂੰ ਕੀ ਪਤਾ ਪਾਰਸਲ ਕਿੱਥੇ ਡਿੱਗਿਆ? ਤੇ ਮੈਂ MSI ਸਾਹਿਬ ਕੋਲ ਚਲ ਗਿਆ ਜੀ। MSI ਸਾਹਿਬ ਨੂੰ ਕਿਹਾ ਵੀ ਮੇਰਾ ਇਹਨੇ ਬੰਦੇ ਨੇ ਪਾਰਸਲ ਲੁਕੋ ਲਿਆ ਜੀ। ਤੇ ਇਹ ਪਿੱਛੋਂ ਆਇਆ, ਮੈਨੂੰ ਕਹਿੰਦਾ ਭੈਣ ਚੋ ਮੈਂ ਤੈਨੂੰ ਚੋਰ ਦਿਖਦਾ? ਇਹਨੇ ਲੈ ਕੇ ਜੀ ਮੇਰੇ ਰਾੜ ਮਾਰੀ ਪਹਿਲਾਂ ਤਾਂ ਮੋਢੇ 'ਤੇ ਜੀ। ਦੂਜੀ ਰਾੜ ਮਾਰਨ ਲੱਗੇ ਮੈਂ ਬੈਗ ਅੱਗੇ ਕਰ ਲਈ। ਫਿਰ MSI ਸਾਹਿਬ ਨੇ ਹੀ ਭੱਜ ਕੇ ਅੱਗੇ ਜੀ ਉਹਨਾਂ ਨੂੰ ਰਾੜ ਰੂੜ ਫੜੀ ਉਹਦੀ ਜੀ।
ਛੁਡਾਇਆ। ਅੱਡਾ ਇੰਚਾਰਜ ਥਾ ਉੱਥੇ ਮੌਕੇ ਤੇ?
ਹਾਂਜੀ, ਉੱਥੇ ਸਾਰੇ ਸੀਗੇ ਜੀ, ਅੱਡਾ ਇੰਚਾਰਜ, ਹੋਰ ਸਮਾਨ ਸਮੂਨ ਵੇਚਣ ਵਾਲੇ ਸੀਗੇ ਜੀ। ਫਿਰ ਉਹ ਵਿੱਚ ਆਏ, ਉਹਨਾਂ ਨੇ ਫੜ ਕੇ ਇਹਨੂੰ ਪਰਾਂ ਲੈ ਕੇ ਰਾੜ ਰੂੜ ਖੋਹੀ ਜੀ ਇਹ ਤੋਂ।
ਤੇ ਪਰਸ ਲੱਭੇ ਨੇ ਜੀ?
ਉਹ ਲੱਭਿਆ ਨਹੀਂ ਹੈਗਾ ਜੀ।
ਤੁਹਾਨੂੰ ਸ਼ੱਕ ਹੈ ਵੀ ਇਹਨੇ ਚੱਕਿਆ?
ਜਨਾਬ ਮੈਂ ਇੱਕ ਅੱਗੇ ਦੇਖਿਆ ਕਿ ਅੱਗੇ ਵੀ ਮੂਹਰੇ ਪਿਆ ਸੀ ਜੀ। ਜਿਹੜੀਆਂ ਸਵਾਰੀਆਂ ਅੱਗੇ ਬੈਠੀਆਂ ਸੀ, ਉਹੀ ਸਵਾਰੀਆਂ ਅੱਗੇ ਬੈਠੀਆਂ ਸੀ ਜੀ। ਘੱਗੇ ਹੈਗਾ ਸੀਗਾ ਜੀ, ਜਦੋਂ ਮੈਂ ਸਮਾਣੇ ਪਹੁੰਚਿਆ ਸਮਾਣੇ ਹੈ ਨਹੀਂ ਜੀ ਉਹ।
ਤੁਹਾਨੂੰ ਇਹ ਸ਼ੱਕ ਹੈ ਵੀ ਇਹਨੇ ਚੱਕੇ ਨੇ?
ਇਹ ਨਹੀਂ ਚੱਕਿਆ ਜੀ, ਕਿਉਂਕਿ ਕੱਲ੍ਹ ਵੀ ਮੇਰੇ ਨਾਲ ਉਹ ਖੱਬੜਿਆ ਜੀ।
ਫਿਰ ਮਾਰਪੀਟ ਕੀਤੀ ਤੁਹਾਨੂੰ ਹੈਂ?
ਹਾਂਜੀ, ਜਦੋਂ ਮੈਂ MSI ਸਾਹਿਬ ਕੋਲ ਗਿਆ ਜੀ, ਇਹਨੇ ਪਿੱਛੋਂ ਆ ਕੇ ਮੇਰੇ ਰਾੜ ਮਾਰੀ ਜੀ। ਇਹ ਕਹਿੰਦਾ ਮੈਂ ਚੋਰ ਲੱਗਦਾ ਤੈਨੂੰ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਚਿੱਤਰ ਸਿੰਘ ਜੀ, ਸਨ ਆਫ ਸਤਨਾਮ ਸਿੰਘ, ਪਿੰਡ ਟੈਂਠਲ ਜੀ। ਮੈਂ ਗੱਡੀ ਚਲਾਉਣਾ ਜੀ PB 11 CF 9199 ਜੀ। ਮੇਰੇ ਨਾਲ ਸਵੇਰੇ ਕਨੈਕਟਰ ਸੀ ਜੀ PCB 366 ਜੀ। ਮੈਂ ਵੀਡੀਓ ਪਹਿਲਾਂ ਪਾ ਚੁੱਕਿਆ ਜੀ, ਇਹ ਵੀਡੀਓ ਹੁਣ ਬਣਾਉਣ ਲੱਗਾ ਜੀ। ਨਰਵਾਣੇ ਤੋਂ ਕੋਈ ਸਾਡੇ ਨਾਲ ਸਮਾਨ ਆਇਆ ਜੀ ਸਮਾਣੇ ਦਾ। ਜਦੋਂ ਸਮਾਨ ਧਰਾਇਆ ਹੈ, ਮੈਨੂੰ ਕਨੈਕਟਰ ਨੇ ਦੱਸਿਆ ਨਹੀਂਗਾ ਜੀ ਆਪਣੇ ਵੀ ਅੱਗੇ ਡੈਸ਼ਬੋਰਡ 'ਤੇ ਸਮਾਨ ਪਿਆ। ਪਾਤੜਾਂ ਤੋਂ ਆਣ ਕੇ ਸਾਡੇ ਕੋਲ ਸਿਰਫ 3 ਮਿੰਟ ਸਨ, ਮੈਂ ਥੱਲੇ ਨਹੀਂ ਜੀ ਉਤਰਿਆ।
ਉਹਨਾਂ ਨੇ ਕਨੈਕਟਰ ਨੇ ਅੱਗੇ ਇੱਕ ਆਪਣੀ ਸੀਟ ਤੇ, ਕਨੈਕਟਰ ਸੀਟ ਤੇ ਬੰਦਾ ਤੇ ਚਾਰ ਪੰਜ ਕੁੜੀਆਂ ਜਿਹੜੀ ਅੱਗੇ ਬੌਂਟ ਵਾਲੀ ਸੀਟ ਹੁੰਦੀ ਜੀ, ਉੱਥੇ ਬਿਠਾ ਤੇ। ਉਹ ਜਦੋਂ ਮੈਂ ਵਿੱਚ ਵੀਡੀਓ ਪਾਈ, ਉਹ ਕਕਰਾਲੇ ਦੀ ਵੀਡੀਓ ਹੈ ਜੀ, ਉਸ ਤੋਂ ਬਾਅਦ ਮਵੀ ਦੀ ਵੀਡੀਓ ਹੈ ਜੀ। ਮਵੀ ਤੱਕ ਉਹ ਸਮਾਨ ਵਿੱਚ ਸੀ ਗੱਡੀ ਦੇ। ਜਦੋਂ ਕੁੜੀਆਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ 'ਚ ਉਤਰੀਆਂ ਜਾਂ ਕਿਤੇ ਵੀ ਕੋਈ ਵੀ ਬੰਦਾ ਉਤਰਿਆ ਹੁਣ, ਇਹ ਨਹੀਂ ਵੀ ਕੁੜੀਆਂ ਲੈ ਗਈਆਂ ਜਾਂ ਉਹ ਬੰਦਾ ਬੈਠਾ ਸੀ, ਕੋਈ ਵੀ ਬੰਦਾ ਸੀ ਜੀ ਅੱਗੇ। ਉੱਥੋਂ ਦੋ ਵਿੱਚ ਜਿਹੜੇ ਫੋਨ ਸਨ, ਉਹ ਫੋਨ ਚੋਰੀ ਹੋ ਗਏ ਜੀ। ਜਦੋਂ ਅਸੀਂ ਸਮਾਣੇ ਬੱਸ ਸਟੈਂਡ ਗਏ ਤੇ ਵਿੱਚ ਸਵਾਰੀ ਬੈਠੀ ਸੀ ਜਿਹੜੀ ਮੇਰੇ ਨਾਲ ਰੈਗੂਲਰ ਜਾਂਦੀ ਸੀ, ਕੁੜੀਆਂ ਮੁੰਡੇ, ਉਹਨਾਂ ਦੇ ਵਿੱਚੋਂ ਇਹ ਕਰੈਕਟਰ ਚੜਿਆ, ਮੈਨੂੰ ਕਹਿੰਦਾ ਸਮਾਨ ਪਿਆ ਸੀ ਇੱਥੇ। ਮੈਂ ਕਿਹਾ ਵੀਰੇ ਵੇਖ, ਮੈਨੂੰ ਤੇ ਤੂੰ ਸਮਾਨ ਦਿੱਤਾ ਨਹੀਂ ਤੇ ਨਾ ਮੈਂ ਸਮਾਨ ਵੇਖਿਆ ਕੋਈ, ਅੱਗੇ ਸਵਾਰੀ ਬੈਠੀ ਸੀ, ਹੁਣ ਮੈਨੂੰ ਤੇ ਪਤਾ ਨਹੀਂ। ਇਹ ਬੰਦਾ ਮੈਨੂੰ ਉਦੋਂ ਹੀ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਗਿਆ ਜੀ। ਮੈਂ ਕੁਛ ਨਹੀਂ ਕਿਹਾ। ਮੈਨੂੰ ਕਹਿੰਦਾ ਥੱਲੇ ਉੱਤਰ ਡਰਾਈਵਰ ਸਾਈਡ ਤੋਂ, ਮੈਂ ਤੇਰੇ ਨਾਲ ਗੱਲ ਕਰਦਾ। ਜਦੋਂ ਮੈਂ, ਮੇਰੇ ਕੋਲ ਕਿਲੋਮੀਟਰ ਗੱਡੀ ਹੈ ਜੀ ਪ੍ਰਾਈਵੇਟ, ਜਦੋਂ ਮੈਂ ਡਰਾਈਵਰ ਸਾਈਡ ਤੋਂ ਥੱਲੇ ਉਤਰਿਆ ਜੀ, ਇਹਨਾਂ ਦੇ ਇੰਸਪੈਕਟਰ CH ਇੱਕ ਰਾਜੂ ਜੀ, ਦੋ ਤਿੰਨ ਇੰਸਪੈਕਟਰ ਹੋਰ ਨੇ ਜੀ, ਇੱਕ ਸਮਾਣੇ ਦਾ ਜੀ, ਇੱਕ ਨਰਵਾਣੇ ਵਾਲੇ ਦਾ, ਤਿੰਨ ਚਾਰ ਇੰਸਪੈਕਟਰ ਸਨ ਜੀ। ਜਦੋਂ ਮੈਂ ਥੱਲੇ ਉਤਰਿਆ ਜੀ, ਇਹ ਮੇਰੇ ਕੋਲ ਮੇਰਾ ਕੁੜਤਾ ਪਿਆ ਜੀ, ਠੀਕ ਹੈ ਜੀ, ਮੇਰਾ ਕੁੜਤਾ ਇਹਨਾਂ ਨੇ ਵੇਖੋ ਜੀ ਪਾੜਤਾ, ਮੇਰੀ ਪੱਗ ਲਾਹਤੀ ਤੇ ਮੇਰੇ ਹੱਥੀਂ ਪੈ ਗਏ ਜੀ ਇਹ ਚਾਰੇ ਪੰਜੇ ਜਾਣੇ। ਤੇ ਮੈਂ ਆਪਣੇ ਬਚਾਅ ਵਾਸਤੇ, ਮੇਰੇ ਕੋਲ ਡੰਡਾ ਪਿਆ ਸੀ ਜੀ ਡਰਾਈਵਰ ਸੀਟ ਥੱਲੇ, ਮੈਂ ਡੰਡਾ ਕੱਢਿਆ ਜੀ, ਡੰਡਾ ਕਿਤੇ ਨਹੀਂ ਵੱਜਾ, ਨਾ ਮੈਂ ਡੰਡਾ ਮਾਰਿਆ ਜੀ, ਸਿਰਫ ਮੈਂ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਨੂੰ ਡਰਾਇਆ ਜੀ। ਉਦੋਂ ਮੁੜ ਕੇ ਇਹਨਾਂ ਨੇ ਕੀ ਕੀਤਾ, ਜਿਹੜਾ ਕਰੈਕਟਰ ਸੀ 366 ਜੀ PCB, ਉਹਨੂੰ ਸਮਾਣੇ ਸਿਵਲ ਹਸਪਤਾਲ 'ਚ ਦਾਖਲ ਕਰਾਤਾ ਜੀ, ਵੀ ਮੇਰੇ ਤੇ ਕਾਰਵਾਈ ਕਰਾਉਣ ਵਾਸਤੇ। ਮੈਂ FIR ਕਰਾਇਆ ਜੀ, ਮੈਂ ਕੋਈ ਸੱਟ ਨਹੀਂ ਮਾਰੀ, ਇਹ ਝੂਠਾ ਇਲਜ਼ਾਮ ਹੈ ਜੀ ਮੇਰੇ ਤੇ। ਮੈਨੂੰ ਨਹੀਂ ਪਤਾ ਸਮਾਨ ਕਿੱਥੇ ਗਿਆ ਜੀ, ਕਿਵੇਂ ਗਿਆ ਹੈ, ਇਸ ਗੱਲ ਦਾ ਮੈਨੂੰ ਕੁਛ ਨਹੀਂ ਜੀ ਪਤਾ। ਮੈਂ ਮਹਿਕਮੇ ਤੋਂ ਤੇ ਸਰਕਾਰ ਤੋਂ ਦਰਖਾਸਤ ਕਰਦਾ ਜੀ, ਮੈਨੂੰ ਜੋ ਵੀ ਬਣਦਾ ਇਨਸਾਫ ਮੈਨੂੰ ਦਵਾਇਆ ਜਾਏ ਜੀ। ਸਵਾਰੀਆਂ ਵੇਖ ਲਓ, ਗੱਡੀ ਦੀ ਵੀਡੀਓ ਵੇਖ ਲਓ ਜੀ, ਕੋਈ ਸਵਾਰੀ ਆਣ ਕੇ ਕਹਿ ਦੇ ਜੀ ਡਰਾਈਵਰ ਦਾ ਕਸੂਰ ਏ। ਮੈਨੂੰ ਪੰਜ ਛੇ ਸਵਾਰੀਆਂ ਆਪਣਾ ਨੰਬਰ ਦੇ ਕੇ ਗਈਆਂ ਨੇ, ਜਿਹਦੇ ਵਿੱਚ ਮੁਲਾਜ਼ਮ ਵੀ ਨੇ, ਮੇਰੇ ਨਾਲ ਰੈਗੂਲਰ ਆਉਂਦੇ ਨੇ। ਉਹ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਥਾਣੇ 'ਤੇ ਜਿੱਥੇ ਕਹੇਂਗਾ ਅਸੀਂ ਤੇਰੇ ਨਾਲ ਗਵਾਹੀ ਦੇਵਾਂਗੇ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸੁਖਵਿੰਦਰ ਸਿੰਘ ਜੀ।
ਹਾਂ, ਤੁਸੀਂ ਅੱਡਾ ਤੇ ਅੱਡੇ ਦੇ ਵਿੱਚ ਆ ਕੇ ਕੀ
ਅੱਡਾ ਇੰਚਾਰਜ ਜੀ। ਸਰ, ਜਦੋਂ ਇਹ ਸਮਾਣੇ ਪਹੁੰਚੇ ਜੀ 10 ਵੱਜ ਕੇ 10 ਕੁ ਮਿੰਟ ਤੇ, ਮੈਂ ਉਸ ਸਮੇਂ ਅਸੀਂ ਸਵਾਰੀਆਂ ਚੜ੍ਹਾਉਣ ਦੇ ਉਸ 'ਚ ਖੜ੍ਹੇ ਤੇ ਬੱਸ ਦੇ ਕੋਲੇ, ਤੇ ਉਹ ਬੰਦੇ ਡਰਾਈਵਰ ਨੇ, ਬਚਿੱਤਰ ਸਿੰਘ ਨੇ ਰਾੜ ਕੱਢਿਆ ਤੇ ਰਾੜ ਕੱਢ ਕੇ ਉਹਦੇ ਮਤਲਬ ਵੀ ਬਹੁਤ ਜ਼ੋਰ ਨਾਲ ਮਤਲਬ ਬੜੀ ਦਰਿੰਦਗੀ ਨਾਲ ਉਹਦੇ ਮਾਰਿਆ।
ਮੈਟਰ ਕੀ ਹੈ, ਤੁਹਾਨੂੰ ਦੱਸਿਆ ਹੋਵੇ ਇਹਨੇ?
ਮੈਟਰ ਕੋਈ ਸਮਾਨ ਦੇ ਵਾਸਤੇ ਕਹਿ ਰਿਹਾ, ਪਰ ਮੈਨੂੰ ਨਹੀਂ ਪਤਾ ਜੀ ਉਹਦੇ ਬਾਰੇ, ਕੋਈ ਵੀ ਸਮਾਨ ਲੋਡ ਕੋਈ ਆਇਆ ਹੋਊਗਾ, ਪਾਰਸਲ ਆਇਆ ਹੋਊਗਾ।
ਜਿਹੜੀ ਮਾਰਪੀਟ ਤੁਹਾਡੇ ਬੱਸ ਅੱਡੇ ਕੇ ਤੁਹਾਡੇ ਸਾਹਮਣੇ ਹੋਈ ਹੈ?
ਹਾਂ ਹਾਂ, ਅਸੀਂ ਜੇ ਨਾ ਸੁਣਾਉਂਦੇ ਹੋ ਸਕਦਾ ਵੀ ਉਹ ਬੰਦੇ ਨੂੰ ਜਾਨੋਂ ਵੀ ਮਾਰ ਸਕਦਾ ਸੀ ਜੀ। ਇੰਨੀ ਮਤਲਬ ਉਸ ਨਾਲ ਉਹ ਕੀਤਾ ਜੀ।
ਸੁਖਜਿੰਦਰ ਸਿੰਘ ਨਾਮ ਹੈ, ਪਿੰਡ ਹੈ ਉਹਦਾ ਕੁਰਜੀਵਾਲਾ।
ਕੀ ਦੱਸਿਆ ਜੀ ਇੱਥੇ?
ਸੱਟ ਲੱਗੀ ਉਹਦੀ ਬਾਂਹ ਤੇ, ਬਸ ਐਕਸਰੇ ਵਗੈਰਾ ਐਡਵਾਈਸ ਕੀਤੇ ਹੈ, ਐਡਮਿਟ ਕੀਤਾ ਹੈ।
ਕੀ ਹੈ ਜੀ?
PI ਕਰਤੀ।
ਸਿਟੀ ਸਮਾਣਾ?
ਨਹੀਂ, ਇਹਨਾਂ ਦਾ PS ਹੈਗਾ ਪਸਿਆਣਾ।
ਲੜਾਈ ਤਾਂ ਬੱਸ ਅੱਡੇ ਦੇ ਵਿੱਚ?
ਹਾਂ, ਬੱਸ ਅੱਡੇ 'ਚ ਹੋਈ ਹੈ, ਬਟ ਉਹਨਾਂ ਦਾ ਵਿਲੇਜ ਉਹ ਹੈ ਨਾ ਕੋਜਰੀਵਾਲਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.